ਅੱਜ ਸਹਾਰਾ ਕਲੱਬ ਵਾਲਿਆਂ ਨੇ ਮੇਰੇ ਜਨਮ ਦਿਨ ਨੂੰ ਮਨਾ ਕੇ ਮੇਰਾ ਜਨਮ ਦਿਨ ਜਿਹੜਾ ਇੱਕ ਬਹੁਤ ਹੀ ਸਪੈਸ਼ਲ ਡੇ ਬਣਾਤਾ ਵਾ। ਸਹਾਰਾ ਕਲੱਬ ਜਿਹੜਾ ਵਾ ਲੋਕਾਂ ਦੇ, ਗਰੀਬ ਲੋਕਾਂ ਵਾਸਤੇ ਬੜੀ ਅੱਛੀ ਜਿਹੜੀ ਆ ਉਹ ਉਪਰਾਲਾ ਕਰਦਾ ਵਾ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਥੋੜਾ ਥੋੜਾ ਜੋ ਵੀ ਹੋ ਸਕੇ ਆਪਣੀ ਕਮਾਈ ਦੇ ਵਿੱਚੋਂ ਸਹਾਰਾ ਕਲੱਬ ਨੂੰ ਜ਼ਰੂਰ ਦਿਓ। ਇੱਥੇ ਆ ਕੇ ਦੇਖੋ ਕਿ ਇਹ ਕਿਸ ਤਰ੍ਹਾਂ ਬਹੁਤ ਜਿਹੜੇ ਨਿਚਲੇ ਲੈਵਲ ਦੇ ਪਬਲਿਕ ਹੈ, ਉਹਨਾਂ ਨੂੰ ਜਿਹੜੀ ਆ ਪੈਨਸ਼ਨਾਂ ਦਿੰਦਾ। ਅੱਜ ਇਹਨਾਂ ਨੇ ਗਰਮ ਕੱਪੜੇ ਦਾ ਸਟਾਲ ਵੀ ਲਾਇਆ ਵਾ। ਜਿਨ੍ਹਾਂ ਨੇ- ਨੂੰ ਜ਼ਰੂਰਤ ਆ, ਉਹ ਇੱਥੋਂ ਆ ਕੇ ਕੱਪੜਾ ਵੀ ਲੈ ਕੇ ਜਾ ਸਕਦਾ ਵਾ। ਤੇ ਮੈਂ ਸਾਰੇ ਸਹਾਰਾ ਕਲੱਬ ਦੇ ਕਲ ਸਾਹਿਬ ਜੀ, ਮਾਸਟਰ ਜੀ, ਮੈਂ ਉਹਨਾਂ ਦੇ ਚੇਅਰਮੈਨ ਰਜੀਵ ਜੀ ਔਰ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਕਿ ਜਿਨ੍ਹਾਂ ਨੇ ਮੈਨੂੰ ਸੱਦ ਕੇ ਇੱਥੇ ਮੇਰਾ ਮਾਣ ਵਧਾਇਆ। ਤੇ ਮੈਂ ਫੀਲ ਕਰਨਾ ਵਾ ਕਿ ਮੇਰੇ ਕੋਲ ਜੋ ਵੀ ਜਥਾ ਸ਼ਕਤੀ, ਮੇਰੇ ਕੋਲ ਜੋ ਬਣ ਸਕੇਗਾ, ਮੈਂ ਸਹਾਰਾ ਕਲੱਬ ਨੂੰ ਜ਼ਰੂਰ ਦੇਵਾਂਗਾ, ਜਿਹਦੇ ਨਾਲ ਕਿ ਜਿਹੜੀ ਆ ਹੋਰ ਵੀ ਲੋਕਾਂ ਦੀ ਸੇਵਾ ਹੋ ਸਕੇ। ਤੇ ਮੈਂ ਧੰਨਵਾਦ ਕਰਨਾ ਜੀ ਸਹਾਰਾ ਕਲੱਬ ਦਾ ਬਹੁਤ। ਮਨ ਦੇ ਵਿੱਚ ਹੈਗੀ ਸੀ ਕਿ ਇੱਕ ਆਮ ਪਬਲਿਕ ਦੇ ਨਾਲ, ਆਮ ਲੋਕਾਂ ਦੇ ਨਾਲ ਵੀ ਜਿਹੜਾ ਵਾ ਥੋੜਾ ਜਿਹਾ ਜਨਮ ਦਿਨ ਮਨਾਇਆ ਜਾਵੇ, ਤਾਂ ਕਿ ਉਹਨਾਂ ਨੂੰ ਵੀ ਅੱਛਾ ਲੱਗੇ। ਮੈਨੂੰ ਪਬਲਿਕ ਦੀ ਸੇਵਾ ਕਰਕੇ ਵੈਸੇ ਹੀ ਅੱਛਾ ਲੱਗਦਾ ਵਾ।
ਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਸਹਾਰਾ ਕਲੱਬ ਵਾਲਿਆਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਤੇ ਜਿਹੜੀ ਅਣਥੱਕ ਸੇਵਾ ਸਹਾਰਾ ਕਲੱਬ ਦੀਆਂ ਮੈਡੀਕਲ ਸੇਵਾਵਾਂ ਲਾ ਲਓ, ਜਿਹੜੀ ਬਾਹਰ ਇੱਕ ਤੁਸੀਂ ਦੇਖੋ ਲੋੜਵੰਦ ਵਾਸਤੇ ਕੱਪੜਿਆਂ ਦਾ ਸਟਾਲ ਵੀ ਲੱਗਾ ਹੋਇਆ ਹੈ, ਪਾਣੀ ਦੀ ਸੇਵਾ ਨਿਰੰਤਰ ਚੱਲਦੀ ਹੈ। ਹਰ ਪਾਸਿਓਂ ਸਹਾਰਾ ਕਲੱਬ ਬਟਾਲਾ ਸ਼ਹਿਰ ਦੀ, ਜਿਹਨੂੰ ਕਹਿੰਦੇ ਜਿੰਨੀ ਸੇਵਾ ਕਰ ਸਕਦੇ ਆ, ਉਹ ਤੋਂ ਵੱਧ ਇਹ ਕਰ ਰਹੇ ਨੇ ਤੇ ਮੈਂ ਬਹੁਤ ਧੰਨਵਾਦ ਆ। ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ। ਇੰਨੀਆਂ ਪੈਨਸ਼ਨਾਂ, ਇੰਨੇ ਗਰੀਬ ਘਰਾਂ ਦੇ ਚੁੱਲ੍ਹੇ ਇਹਨਾਂ ਦੇ ਸਿਰ ਤੇ ਚੱਲ ਰਹੇ ਨੇ। ਇਹਨਾਂ ਨੂੰ ਪਰਮਾਤਮਾ ਹੋਰ ਬਲ ਬਖਸ਼ੇ ਕਿ ਬੁਲੰਦੀਆਂ ਨੂੰ ਛੂੰਹਦੀ ਰਹੇ। ਧੰਨਵਾਦ ਜੀ।
ਸਿਮਰਨਜੀਤ ਕੌਰ।
ਕਿਹੜੇ ਮਹੱਲੇ ਆਏ ਜੀ?
ਓਰੀ ਗੇਟ ਤੋਂ।
ਅੱਜ ਤੁਹਾਨੂੰ ਸਿਲਾਈ ਮਸ਼ੀਨ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਧੰਨਵਾਦ ਹੋਵਾਂਗੀ ਇਹਨਾਂ ਦਾ, ਜਿਨ੍ਹਾਂ ਨੇ ਮੈਨੂੰ ਸਿਲਾਈ ਮਸ਼ੀਨ ਦਿੱਤੀ ਹੈ, ਤਾਂ ਕਿ ਮੈਂ ਆਪਣਾ ਕਮਾਈ ਕਰ, ਸਹਾਰਾ ਕਲੱਬ ਮੈਂਬਰਸ ਨੇ, ਤਾਂ ਕਿ ਮੈਂ ਆਪਣਾ ਕਮਾ ਕੇ ਆਪਣੇ ਬੱਚੇ ਪਾਲ ਸਕਾਂ, ਕਿਉਂਕਿ ਮੇਰੇ ਕੁਝ ਟਾਈਮ ਪਹਿਲੇ ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ, ਜਿਸ ਕਰਕੇ ਮੇਰੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਸੀ। ਮੈਂ ਬਹੁਤ ਧੰਨਵਾਦੀ ਹੋਵਾਂਗੀ ਇਹਨਾਂ ਦਾ, ਸਹਾਰਾ ਕਲੱਬ ਵਾਲਿਆਂ ਦਾ।
ਇਹ ਓਰੀ ਗੇਟ ਤੋਂ ਹੈ। ਬਹੁਤ ਹੀ ਮਤਲਬ ਇੱਕ ਮਜਬੂਰੀ ਆ ਗਈ, ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ, ਬੱਚੇ ਹੈ ਛੋਟੇ ਛੋਟੇ ਤੇ ਸਿਲਾਈ ਵੀ ਸਿੱਖੀ ਹੋਈ ਹੈ। ਇਹਨਾਂ ਦੀ ਐਜੂਕੇਸ਼ਨ ਬਹੁਤ ਅੱਛੀ ਹੈ, ਬੀਐਡ ਕੀਤੀ ਹੋਈ ਹੈ ਇਹਨਾਂ ਨੇ ਤੇ ਐਮਏ ਬੀਐਡ की हुई है इन्होंने पंजाबी में। तो मैं चाहती हूँ कि ये अपने पैर पे खड़े हो। ਅੱਜ ਬਹੁਤ ਅੱਛਾ ਸਹਾਰਾ ਕਲੱਬ ਨੇ ਯੋਗਦਾਨ ਦਿੱਤਾ ਇਹਨਾਂ ਨੂੰ ਇੱਕ ਸਿਲਾਈ ਮਸ਼ੀਨ ਦੇ ਕੇ, ਤਾਂ ਕਿ ਇਹ ਆਪਣੇ ਪੈਰਾਂ ਤੇ ਖੜੇ ਹੋ ਸਕਣ। ਬਸ ਮੈਂ ਕਹਿਣਾ ਚਾਹਾਂਗੀ ਕਿ ਬਹੁਤ ਹੈ ਅੱਗੇ ਵਧੇ ਲੇਡੀ, ਬਹੁਤ ਖੁਸ਼ੀਆਂ ਦੇ ਈਸ਼ਵਰ ਇਹਨਾਂ ਨੂੰ। ਸਹਾਰਾ ਕਲੱਬ ਦਾ ਬਹੁਤ ਬਹੁਤ ਧੰਨਵਾਦ।
ਔਰ ਰਲ ਕੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੇਜਵੀਰ ਸਿੰਘ ਸਹਾਰਾ ਕਲੱਬ ਤੋਂ।
ਅੱਜ ਮਹੀਨਾਵਾਰ ਪੈਨਸ਼ਨ ਡੇ ਆ। ਸਹਾਰਾ ਕਲੱਬ ਪਿਛਲੇ ਬਹੁਤ ਲੰਬੇ ਸਮੇਂ ਤੋਂ, ਜਿਸ ਤਰ੍ਹਾਂ ਸਾਰੀ ਪਬਲਿਕ ਜਾਣਦੀ ਹੈ, ਹਰ ਮਹੀਨੇ ਪੈਨਸ਼ਨਵਾਰ ਡੇ ਸਾਡੇ ਕੋਲ ਹੁੰਦਾ ਹੈ। ਅੱਜ ਸਾਡੇ ਇਸ ਬਟਾਲਾ ਵਾਸੀ, ਬਟਾਲਾ ਦੇ ਬਹੁਤ ਹੋਣਹਾਰ ਬਿਜ਼ਨਸਮੈਨ ਅੰਕਿਤ ਅਗਰਵਾਲ ਜੀ, ਅਨਿਲ ਅਗਰਵਾਲ ਜੀ ਔਰ ਹੋਰ ਬਹੁਤ ਸਾਰੀ ਫੈਮਲੀਆਂ ਅੱਜ ਆਈਆਂ, ਜਿਨ੍ਹਾਂ ਨੇ ਆਪਣੇ ਪਰਮਾਤਮਾ ਦੀ ਕਿਰਪਾ ਨਾਲ ਬੜਾ ਅੱਛਾ ਉਪਰਾਲਾ ਕੀਤਾ। ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਗਰੀਬ ਗੁਰਬਿਆਂ ਦੀ ਮਦਦ ਕੀਤੀ, ਉਹਨਾਂ ਨੂੰ ਪੈਨਸ਼ਨ ਦਿੱਤੀ ਗਈ। ਤਕਰੀਬਨ ਪੰਜਾਹ ਦੇ ਕਰੀਬ ਪੈਨਸ਼ਨ ਵੰਡੀ ਗਈ ਹੈ ਔਰ ਗਰਮ ਕੱਪੜਿਆਂ ਦਾ ਨਾਲ ਲੰਗਰ ਵੀ ਲਗਾਇਆ ਗਿਆ। ਦਸਵੰਧ ਕੱਢ ਕੇ ਆਪਣੀ ਕਮਾਈ ਨੂੰ ਸਫਲ ਕਰੋ। ਆਪਣੇ ਪਰਿਵਾਰ ਦੀਆਂ ਲੋੜਾਂ ਤੇ ਜ਼ਰੂਰ ਹੁੰਦੀਆਂ ਨੇ, ਬਟ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਵੀ ਤਾਂ ਹੀ ਆਉਂਦੀ ਹੈ ਜੇ ਆਪਾਂ ਦਾਨ ਪੁੰਨ ਤੇ ਸੇਵਾ ਕਰਾਂਗੇ। ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਇਹ ਗੁਰਬਾਣੀ 'ਚ ਲਿਖਿਆ ਗਿਆ। ਸੋ ਇਸ ਕਰਕੇ ਆਓ ਰਲ ਕੇ ਸੇਵਾ ਕਰੀਏ ਔਰ ਦਾਨ ਪੁੰਨ ਕਰੀਏ। ਸੋ ਇੱਥੇ ਮੈਂ ਆਪਣੀ ਅ, ਬਾਣੀ ਵਿਰਾਮ ਕਰਦਾ ਹੋਇਆ ਫਤਿਹ ਬੁਲਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਹਾਰਾ ਕਲੱਬ ਆਸ਼ਰਮ ਦੇ ਵਿੱਚ ਹਰ ਮਹੀਨੇ ਦੀ ਤਰ੍ਹਾਂ ਪੈਨਸ਼ਨ ਵੰਡ ਸਮਾਰੋਹ ਕੀਤਾ ਗਿਆ, ਜਿਸ ਵਿੱਚ ਲੋੜਵੰਦਾਂ ਨੂੰ ਪੈਨਸ਼ਨਾਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਨੂੰ ਕੋਈ ਵੀ ਆਮਦਨ ਦਾ ਕੋਈ ਵਸੀਲਾ ਨਹੀਂ ਹੈਗਾ। ਬਹੁਤ ਹੀ ਜ਼ਰੂਰਤਮੰਦ ਲੋਕ ਜੋ ਕਿ ਇੱਥੋਂ ਹਰ ਮਹੀਨੇ ਆ ਕੇ ਪੈਨਸ਼ਨ ਪ੍ਰਾਪਤ ਕਰਦੇ ਨੇ। ਕਹਿੰਦੇ ਕਿ ਇੱਕ ਆਪਣੀ ਨੇਕ ਕਮਾਈ ਦਾ ਇੱਕ ਜਿਹੜਾ ਇਹ ਹੈਗਾ ਹਿੱਸਾ, ਉਹ ਚੰਗੇ ਕੰਮ ਲਗਾ ਸਕੀਏ। ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਮਹਾਵਾਕਾਂ ਅਨੁਸਾਰ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਹਾਰਾ ਕਲੱਬ ਜੋ ਕਿ ਇਸ ਗੁਰਬਾਣੀ ਦੇ ਮਹਾਵਾਕਾਂ ਦੇ ਅਨੁਸਾਰ ਪੂਰਾ ਚੱਲਦਾ ਪਿਆ ਵਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਅਤੇ ਹਰੇਕ ਸਮਾਜਿਕ ਆਦਮੀ ਦੀ ਲੋੜ ਪੂਰੀ ਕੀਤੀ ਜਾਂਦੀ ਹੈ। ਸਹਾਰਾ ਕਲੱਬ ਵਿੱਚ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹੋਰ ਵੀ ਕਈ ਸਮਾਜ 'ਚ ਸੁਸਾਇਟੀਆਂ ਚੱਲਦੀਆਂ ਨੇ, ਪਰ ਇੱਥੇ ਜੋ ਵੀ ਕੀਤਾ ਜਾਂਦਾ ਉਹ ਪੂਰਾ ਉਸੇ ਤਰ੍ਹਾਂ ਹੀ ਕਰਕੇ ਵਿਖਾਇਆ ਜਾਂਦਾ। ਮਹੀਨਾਵਾਰ ਪੈਨਸ਼ਨ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਮੈਂ ਹੁਣੇ ਦੇਖਦਾ ਪਿਆ ਸੀਗਾ ਕਿ ਸਾਡੇ ਸਹਾਰਾ ਕਲੱਬ ਦੇ ਪ੍ਰਧਾਨ ਸ਼੍ਰੀ ਜਤਿੰਦਰ ਕੱਦ ਜੀ, ਕਿਸੇ ਨੂੰ ਆਪਣਾ ਲੈਪਟਾਪ ਦੀ ਜ਼ਰੂਰਤ ਸੀਗੀ ਤੇ ਉਹ ਉਹਨਾਂ ਨੂੰ ਲੈਪਟਾਪ ਦੇ ਕੇ ਨਿਵਾਜਣ ਲੱਗੇ ਆ। ਸੋ ਇਹ ਬਹੁਤ ਵਧੀਆ ਗੱਲ ਹੈ ਤੇ ਬਾਕੀ ਇਹਨਾਂ ਦੀ ਐਂਬੂਲੈਂਸ ਵੀ ਹੈਗੀ ਆ, ਜੋ ਕਿਸੇ ਨੂੰ ਲੋੜ ਪੈਣ ਤੇ ਉਹਦੀ ਵਰਤੋਂ ਕਰ ਸਕਦਾ। ਕਿਹਾ ਗਿਆ ਹੈ ਕਿ ਇੱਕ ਸਿਲਾਈ ਮਸ਼ੀਨ ਵੀ ਦਿੱਤੀ ਗਈ ਹੈ ਤਾਂ ਜੋ ਆਪਣਾ ਉਹ ਘਰ ਦਾ ਰੋਜ਼ਗਾਰ ਚਲਾ ਸਕੇ।